Punjab ਦੇ ਜ਼ਿਲ੍ਹਾ ਫਿਰੋਜ਼ਪੁਰ ਫਾਜ਼ਿਲਕਾ ਨੈਸ਼ਨਲ ਹਾਈਵੇ ਤੇ ਭਿਆਨਕ ਸੜਕੀ ਹਾਦਸਾ ਵਾਪਰਿਆ ਹੈ। ਇਸ ਸੜਕੀ ਹਾਦਸੇ ਦੌਰਾਨ ਟਰੱਕ ਅਤੇ ਜੀਪ ਦੀ ਜ਼ਬਰਦਸਤ ਟੱਕਰ ਹੋਈ ਹੈ, ਜਿਸ ਵਿੱਚ 15 ਦੇ ਕਰੀਬ ਲੋਕ ਜ਼ਖਮੀ ਹੋਏ ਨੇ ਅਤੇ 9 ਲੋਕਾਂ ਦੀ ਮੌਤ ਹੁਣ ਤੱਕ ਹੋ ਚੁੱਕੀ ਹੈ। ਇਸ ਸਬੰਧ ਵਿੱਚ ਐਸਐਸਪੀ ਫਿਰੋਜ਼ਪੁਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਭਿਆਨਕ ਸੜਕੀ ਹਾਦਸੇ ਵਿੱਚ 9 ਲੋਕਾਂ ਦੀ ਮੌਤ ਹੋ ਚੁੱਕੀ ਹੈ, ਜਦ ਕਿ 15 ਲੋਕ ਜ਼ਖਮੀ ਹੋਏ ਨੇ ਅਤੇ ਉਹਨਾਂ ਨੂੰ ਜਲਾਲਾਬਾਦ, ਫਿਰੋਜ਼ਪੁਰ ਅਤੇ ਫਰੀਦਕੋਟ ਦੇ ਹਸਪਤਾਲਾਂ ਵਿੱਚ ਇਲਾਜ ਲਈ ਭੇਜਿਆ ਗਿਆ ਹੈ ਔਰ ਇਸ ਮਾਮਲੇ ਦੀ ਅੱਗੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਬਾਈ ਜੀ, ਜਿਹੜੇ ਐਕਸੀਡੈਂਟ ਹੋਇਆ ਹੈ, ਜਿਹੜੇ ਨੌਜਵਾਨ ਜ਼ਖਮੀ ਵੀ ਹੋਏ ਨੇ, ਕੁਝ ਦੀ ਡੈਥ ਦੱਸੀ ਜਾ ਰਹੀ ਹੈ, ਕਿਹੜੇ ਪਿੰਡ ਦੇ ਸੀ ਤੇ ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਬਾਈ ਜੀ 10 ਤੋਂ ਪਲੱਸ ਸਾਡੇ ਪਿੰਡ ਦੇ ਮੁੰਡੇ ਵੀ ਜਾਂਦੇ ਹੁੰਦੇ ਆ, ਪਿੰਡ ਸਰੂਪੇ ਵਾਲੇ ਦੇ, ਤੇ ਪਰ ਹਜੇ ਤੱਕ ਸਾਡੇ ਪਿੰਡ ਦੇ ਕਹਿੰਦੇ ਵੀ ਇੱਕ ਮੁੰਡੇ ਦੀ ਡੈਥ ਹੋ ਚੁੱਕੀ ਆ ਤੇ ਬਾਕੀ ਦੇ ਮੁੰਡੇ ਜ਼ਖਮੀ ਆ, ਕਹਿੰਦੇ ਜਲਾਲਾਬਾਦ ਹਸਪਤਾਲ 'ਚ ਲੈ ਕੇ, ਬਹੁਤ ਸੀਰੀਅਸ ਮੁੰਡੇ ਕਹਿੰਦੇ।
ਕਿੱਥੇ ਜਾ ਰਹੇ ਸੀ ਇਹ?
ਇਹ ਬਾਈ ਜੀ ਆਪਣੇ ਜਿਵੇਂ ਵਿਆਹ ਸ਼ਾਦੀਆਂ 'ਚ ਕੰਮ ਕਰਦੇ ਮੁੰਡੇ। ਹਾਂ, ਵੇਟਰ ਦਾ ਕੰਮ ਕਰਦੇ ਆ।
ਇਹ ਸੁਬਾਹ ਕਿੰਨੇ ਕੁ ਵਜੇ ਨਿਕਲੇ ਹੋਣੇ?
ਇਹ ਬਈ ਸਵੇਰ ਮੰਨ ਕੇ ਚਲੋ ਕਿਹੜੀ 6 ਵਜੇ ਨਿਕਲੇ ਹੁੰਦੇ ਆ, ਕਿਹੜੀ 7 ਵਜੇ। ਜਿੱਥੇ ਟਾਈਮ ਜਿੱਥੇ ਦਿੱਤਾ ਹੁੰਦਾ, ਉੱਥੇ ਟਾਈਮ ਟੇਬਲ ਤੇ ਬਈ ਇਹਨੇ ਪਹੁੰਚਣਾ ਹੁੰਦਾ ਆਪਦੇ ਤੇ। ਪਰ ਅੱਜ ਕੋਈ ਧੁੰਦ ਮਿਲਾ, ਧੁੰਦ ਵੀ ਸੀਗੀ ਅੱਜ, ਉਹਦੇ ਕਰਕੇ ਜਾਂ ਕੋਈ ਟਰੱਕ ਵਾਲੇ ਦੀ ਗਲਤੀ ਹੋਣੀ ਆ, ਜਿਹਦੇ ਕਰਕੇ ਅੱਜ ਇੰਨੇ ਨੌਜਵਾਨਾਂ ਦੀ, ਬੱਚਿਆਂ ਦੀ ਮੌਤ ਹੋ ਚੁੱਕੀ ਹੈ ਬਈ। ਉਹ ਕਹਿੰਦੇ ਵੀ 14 ਜਣੇ ਦੀ ਮੌਤ ਹੋ ਚੁੱਕੀ ਆ।
ਐਂਬੂਲੈਂਸ ਮੌਕੇ ਤੇ ਪਹੁੰਚੀ ਹੈ ਕੋਈ?
ਹਾਂ ਹਾਂ, ਪਹੁੰਚ ਗਈ ਸੀ ਕਹਿੰਦੇ।
ਬਾਈ ਜੀ, ਤੁਹਾਡਾ ਕੌਣ ਨੌਜਵਾਨ ਵਿਅਕਤੀ ਸੀ ਜਿਹੜਾ ਐਕਸੀਡੈਂਟ ਹੋਇਆ ਜੀ?
ਭਰਾ ਹੀ ਸੀ ਆਪਣਾ, ਚਾਚੇ ਦਾ ਮੁੰਡਾ।
ਕੀ ਨਾਮ ਸੀ ਜੀ ਉਹਨਾਂ ਦਾ?
ਉਹਦਾ ਨਾਂ ਸੱਤੂ ਜੀ।
ਤੇ ਜ਼ਖਮੀ ਹੋਏ ਜਾਂ ਡੈਥ ਹੋ ਗਈ ਉਹਨਾਂ ਦੀ?
ਜਸਵੰਤ। ਨਹੀਂ, ਡੈਥ ਹੋ ਗਈ ਹੈ। ਸੁਣ ਚ ਆਇਆ ਕਹਿੰਦੇ ਡੈਥ ਹੋ ਗਈ, ਐਂਬੂਲੈਂਸ 'ਚ ਲੈ ਗਿਆ ਪਾ ਕੇ ਜੀ।
ਅੱਗੇ ਵੀ daily ਜਾਂਦੇ ਹੁੰਦੇ ਸੀ?
ਨਹੀਂ ਨਹੀਂ, ਅੱਗੇ ਤਾਂ ਨਹੀਂ ਜਾਂਦਾ, ਅੱਗੇ ਕੱਲ ਗਿਆ ਤੇ ਅੱਜ ਹੀ ਚੜ ਗਿਆ ਬੱਸ। ਕੱਲ ਗਿਆ, ਕੱਲ ਤੇ ਅੱਜ ਫਿਰ ਚਲਾ ਗਿਆ। ਅੱਗੇ ਤਾਂ ਨਹੀਂ ਜਾਂਦੇ, ਬਾਕੀ ਸਾਰੇ daily ਜਾਂਦੇ ਆ ਤੇ ਇਹ ਤਾਂ ਬਸ ਆਹ ਦੂਜਾ ਦਿਨ ਹੀ ਸੀ ਇਹਦਾ ਬਸ। ਇਹ ਬੈਟਰੀ ਤੇ ਚੱਲੇ ਸੀ ਇੱਧਰ ਮਤਲਬ ਫਿਰੋਜ਼ਪੁਰ ਵਾਲੀ ਸਾਈਡ ਤੇ ਜੀ।
ਇਹ ਗੱਡੀ ਜਿਹੜੀ ਕਿੱਥੋਂ ਭੇਜ ਕੇ ਆਈ ਸੀ?
ਇਹ ਗੱਡੀ ਰੇਲਵੇ ਬਸਤੀ ਤੋਂ, ਗੁਰੂ ਹਰਸਹਾਏ ਤੋਂ ਜੀ, ਪੁਲ ਦੇ ਥੱਲੋਂ ਚੱਲਦੀ ਹੈ ਜੀ।
ਕਿੰਨੇ ਕੁ ਮੁੰਡੇ ਡੈਥ ਹੋ ਗਈ ਹੈ?
ਮੁੰਡੇ ਦੱਸੀ ਜਾਂਦੇ 10 12 ਹੋ ਗਈ, ਪਰ ਇਹ ਕਨਫਰਮ ਨਹੀਂ ਹੈ ਕਿੰਨੇ ਕੁ ਮੁੱਕ ਗਿਆ, ਕਿੰਨੇ ਕੁ ਜ਼ਖਮੀ ਆ ਜੀ।
ਜ਼ਖਮੀ ਹੈਗੇ, ਕੀ ਜਾਣਕਾਰੀ ਹੁਣ ਤੱਕ ਹੈ ਜੀ ਤੁਹਾਡੇ ਤੱਕ?
ਅੱਜ ਫਿਰੋਜ਼ਪੁਰ ਜ਼ਿਲ੍ਹੇ ਦੇ ਗੁਰੂ ਹਰ ਸਹਾਇ ਏਰੀਆ ਦੇ ਵਿੱਚ ਇੱਕ ਬਹੁਤ ਹੀ ਦੁਖਦ ਤੇ ਮੰਦਭਾਗੀ ਘਟਨਾ ਵਾਪਰੀ ਨੇ ਤੇ ਇਹਦੇ ਇਸ ਦੌਰਾਨ ਜਿਹੜੇ ਸਾਨੂੰ ਪਤਾ ਚੱਲ ਰਿਹਾ ਨੇ, ਇੱਕ ਐਕਸੀਡੈਂਟ ਹੋਇਆ ਸੀ। ਇੱਕ ਗਾੜੀ, ਇੱਕ ਸਵਾਰੀਓਂ ਸੇ ਸਵਾਰ ਜਿਹੜੀ ਗੱਡੀ ਸੀਗੀ ਤੇ ਇੱਕ ਟਰੱਕ ਦੇ ਵਿਚਾਲੇ ਐਕਸੀਡੈਂਟ ਹੋਇਆ ਸੀ ਜਦੋਂ ਉਹ ਓਵਰਟੇਕ ਕਰ ਰਹੇ ਸੀ। ਇਹ ਜਿਹੜੇ ਮਹਿੰਦਰਾ ਪਿਕਅਪ ਦੇ ਵਿੱਚ ਸਵਾਰ ਬੰਦੇ ਸੀਗੇ, ਇਹ ਸਾਰੇ ਗੁਰੂ ਹਰ ਸਹਾਇ ਏਰੀਆ ਸੇ ਜਲਾਲਾਬਾਦ ਇੱਕ ਸ਼ਾਦੀ ਦੇ ਵਿੱਚ ਕੰਮ ਕਰਨੇ ਜਾ ਰਹੇ ਸੀਗੇ। ਇਸ ਐਕਸੀਡੈਂਟ ਦੇ ਦੌਰਾਨ ਇਮੀਡੀਏਟਲੀ ਜਿਹੜੀ ਲੋਕਲ ਪੁਲਿਸ ਹੈਗੀ ਗੁਰੂ ਹਰ ਸਹਾਇ ਏਰੀਆ ਦੀ, ਲੱਖੋ ਕੇ ਬਹਿਰਾਮ ਏਰੀਆ ਦੀ ਤੇ ਸਾਰੇ ਡਿਪਟੀ ਐਸਪੀ ਸਾਹਿਬ ਨੇ, ਸਾਰੋਂ ਨੇ ਰਿਸਪੌਂਸ ਦਿੱਤਾ, ਇੱਥੇ ਆਏ। ਨਾਲ ਹੀ ਨਾਲ ਸੜਕ ਸੁਰੱਖਿਆ ਫੋਰਸ ਵੀ ਆਈ, ਐਂਬੂਲੈਂਸ ਸੇ ਤੇ ਸੜਕ ਸੁਰੱਖਿਆ ਫੋਰਸ ਦੀ ਜਿਹੜੀ ਗੱਡੀਆਂ ਹੈ, ਇਸ 'ਤੇ ਜਿਹੜੇ ਸਾਡੇ ਇੰਜਰਡ ਸੀਗੇ ਉਹਨੂੰ ਮੂਵ ਕਰਾਇਆ ਗਿਆ ਹੈ। ਵੱਖ-ਵੱਖ ਹਸਪੀਟਲ ਦੇ ਵਿੱਚ ਇਹ ਭੇਜੇ ਗਏ ਨੇ ਜੋ ਨੀਅਰੈਸਟ ਹੈਗੇ। ਇੱਕ ਜਲਾਲਾਬਾਦ 'ਚ ਕੁਝ ਭੇਜੇ ਗਏ ਨੇ, ਗੁਰੂ ਹਰ ਸਹਾਇ ਦੇ ਵਿੱਚ ਭੇਜੇ ਗਏ ਹੈ ਤੇ ਫਰੀਦਕੋਟ ਦੇ ਵਿੱਚ ਵੀ ਭੇਜੇ ਗਏ ਹੈ। ਹੁਣੇ ਆਲਰੇਡੀ ਸਾਡੀ ਐਸਐਸਪੀ ਫਾਜ਼ਿਲਕਾ ਨਾਲ ਤੇ ਐਸਐਸਪੀ ਫਰੀਦਕੋਟ ਨਾਲ ਵੀ ਸਾਡਾ ਤਾਲਮੇਲ ਹੋ ਗਿਆ ਹੈ। ਉਨਕੀ ਵੀ ਜਿਹੜੀ ਲੋਕਲ ਪੁਲਿਸ ਟੀਮਸ ਹੈ ਤੇ ਲੋਕਲ ਮੈਡੀਕਲ ਟੀਮਸ ਹੈ, ਉਹ ਸਾਰੇ ਇੰਜਰਡ ਨੂੰ ਵੀ ਟਰੀਟ ਕਰ ਰਹੀ ਹੈ ਜੀ।
ਮੈਡਮ, ਮੈਂ ਜਦੋਂ ਘਟਨਾ ਵਾਪਰੀ ਹੈਗੀ ਹੈ, 5 ਮਿੰਟ ਬਾਅਦ ਮੈਂ ਇੱਥੇ ਲਾਈਵ ਸੀ ਜੀ। ਸੜਕ ਸੁਰੱਖਿਆ ਫੋਰਸ ਦੀ ਅੱਜ ਦਾਦ ਦੇਣੀ ਬਣਦੀ ਹੈ, ਸਭ ਤੋਂ ਪਹਿਲਾਂ ਉਹ ਪਹੁੰਚੇ ਹੈਗੇ ਆ। ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਪਹੁੰਚਿਆ, ਪੁਲਿਸ ਦੀਆਂ ਗੱਡੀਆਂ ਦੇ ਵਿੱਚ ਲੋਕਾਂ ਨੂੰ ਲਾਦਾ ਦੇ ਕੱਲ ਜਾਇਆ ਜਾ ਰਿਹਾ ਸੀ, ਲੋਕ ਆਪਦੀਆਂ ਗੱਡੀਆਂ ਲੈ। ਸਿਵਲ ਪ੍ਰਸ਼ਾਸਨ ਤੇ ਅੱਜ ਵੱਡਾ ਸਵਾਲ ਖੜਾ ਹੋਇਆ, ਸਿਵਲ ਪ੍ਰਸ਼ਾਸਨ ਦੀ ਭੂਮਿਕਾ ਇੱਥੇ ਦਿਖਾਈ ਨਹੀਂ ਦਿੱਤੀ ਹੈ।
ਨਹੀਂ, ਦੇਖੀਏ, ਅਸੀਂ ਆਲਰੇਡੀ, ਦੇਖੀਏ, ਮੈਂ ਵੀ ਅਭੀ ਸਪੌਟ 'ਚ ਹੀ ਆਈ ਹੋਈ ਹਾਂ। ਸਾਡੇ ਸਾਰੇ ਐਸਪੀਸ ਤੇ ਡਿਪਟੀ ਐਸਪੀਸ ਵੀ ਇੱਥੇ ਮੌਜੂਦ ਨੇ। ਤੁਸੀਂ ਸਹੀ ਕਹਿ ਰਹੇ ਹੋ ਕਿ ਇਮੀਡੀਏਟ ਜਿਵੇਂ ਸੜਕ ਸੁਰੱਖਿਆ ਫੋਰਸ ਨੇ, ਵਾਕਈ ਮੇਰੀ ਉਹਨਾਂ ਦੇ ਨਾਲ ਵੀ ਪਰਸਨਲੀ ਗੱਲ ਹੋਈ, ਉਹਨਾਂ ਨੇ ਬਹੁਤ ਵਧੀਆ ਰਿਸਪੌਂਸ ਕੀਤਾ। ਬਟ ਕਿਉਂਕਿ ਇੰਨੇ ਸਾਰੇ ਇੰਜਰਡ ਸੀਗੇ ਤੇ ਇਮੀਡੀਏਟਲੀ ਉਹਨਾਂ ਨੇ ਜਿੰਨੋਂ ਨੂੰ ਮੂਵ ਕਰਾ ਪਾਏ, ਜਿੰਨੋਂ ਨੂੰ ਸ਼ਿਫਟ ਕਰਾ ਪਾਏ, ਉਹ ਸਾਰਾ ਕੁਝ ਕੀਤਾ ਹੈ। ਇਸ ਦੌਰਾਨ ਬਾਕੀ ਵੀ ਜਿਹੜੀ ਮੈਡੀਕਲ ਟੀਮ ਹੈ ਸਾਡੀ, ਉਹ ਵੀ ਲੱਗੀ ਹੋਈ ਨੇ ਆਲਰੇਡੀ। ਜਿਵੇਂ ਮੈਂਨੇ ਤੁਹਾਨੂੰ ਪਹਿਲੇ ਵੀ ਦੱਸਿਆ, ਦੋਨੋਂ ਜ਼ਿਲ੍ਹੋਂ ਦੇ ਐਸਐਸਪੀਜ਼ ਨਾਲ ਵੀ ਗੱਲ ਹੋ ਗਈ, ਉਹਨਾਂ ਦੀ ਮੈਡੀਕਲ ਟੀਮ ਸੀਐਮਓ ਨਾਲ ਵੀ ਗੱਲ ਹੋ ਗਈ ਹੈ। ਉਹ ਸਾਰੇ ਵੀ ਸਪੌਟ 'ਤੇ ਇੰਜਰਡ ਨੂੰ ਟਰੀਟ ਕਰ ਰਹੇ ਹੈ ਜੀ।
ਸਰਕਾਰੀ ਪੁਸ਼ਟੀ ਕੀ ਹੈ ਜੀ, ਹੁਣ ਤੱਕ ਕਿੰਨੀਆਂ ਡੈਥ ਹੋ ਗਈਆਂ ਜੀ?
ਜਿਹੜੀ ਹੁਣ ਤੱਕ ਸਾਨੂੰ ਪੁਸ਼ਟੀ ਦੇ ਰਹੇ ਨੇ, ਟੋਟਲ ਅਰਾਊਂਡ 15 ਦੇ ਕਰੀਬ ਲੋਕ ਇੰਜਰਡ ਨੇ ਤੇ 9 ਲੋਕ ਡੈਥ ਹੋ ਗਈ, 9 ਲੋਗੋਂ ਦੀ ਡੈਥ ਹੋ ਗਈ ਹੈ।
ਕਿਹੜੇ ਕਿਹੜੇ ਹਸਪਤਾਲਾਂ 'ਚ ਮੈਡਮ ਐਡਮਿਟ ਨੇ ਪੇਸ਼ੈਂਟ ਜੋ ਹੋਏ?
ਜਿਹੜੇ ਗੁਰੂ ਹਰ ਸਹਾਇ ਏਰੀਆ ਦੇ ਵਿੱਚ ਕੁਝ ਐਡਮਿਟ ਨੇ, ਜਲਾਲਾਬਾਦ ਦੇ ਹਸਪੀਟਲ ਦੇ ਵਿੱਚ ਤੇ ਫਰੀਦਕੋਟ ਦੇ ਵੀ ਸਿਵਲ ਹਸਪੀਟਲ ਦੇ ਵਿੱਚ ਐਡਮਿਟ ਹੈ। इसमें ਮੈਂ ਇਨਫੈਕਟ ਸੜਕ ਸੁਰੱਖਿਆ ਫੋਰਸ ਨੇ ਵਧੀਆ ਯੋਗਦਾਨ ਦਿੱਤਾ ਹੈ। ਉਹਦੇ ਨਾਲ ਨਾਲ ਜਿਹੜੇ ਸਾਡੇ ਲੋਕਲ ਪਿੰਡ ਦੇ ਲੋਕ ਵੀ ਹੈਗੇ ਮੋਹਨ ਕੇ ਉਤਾੜ ਦੇ, ਗੁਰੂ ਹਰ ਸਹਾਇ ਏਰੀਆ ਦੇ, ਇਨਫੈਕਟ ਆਪ ਮੇਂ ਸੇ ਵੀ ਕਈ ਪ੍ਰੈਸ ਰਿਪੋਰਟਰਸ ਜਿਹੜੇ ਟਾਈਮਲੀ ਆਏ, ਉਹਨਾਂ ਨੇ ਬਹੁਤ ਮਦਦ ਕੀਤੀ। ਤੇ ਜਿਵੇਂ ਕਹਿੰਦੇ ਨੇ ਜੀ, ਗੁੱਡ ਸਮੈਰਿਟਨ ਨੇ ਵਧੀਆ ਆ ਕੇ ਪੂਰੀ ਆਪਣੀ ਪਬਲਿਕ ਨੇ ਆ ਕੇ ਪੂਰੀ ਤਰ੍ਹਾਂ ਸੇ ਮਦਦ ਕੀਤੀ ਪੁਲਿਸ ਦੀ ਤੇ ਲੋਕਲ ਐਂਬੂਲੈਂਸ ਟੀਮ ਉਹਦੀ, ਔਰ ਉਹਨਾਂ ਨੂੰ ਪਹੁੰਚਾਇਆ। ਉਹਨਾਂ ਦਾ ਵੀ ਬਹੁਤ ਧੰਨਵਾਦ।
ਮੈਡਮ, ਨਾਲ ਪਿੰਡ ਜੀ ਮੋਹਨ ਕੇ ਉਤਾੜ ਜੀ, ਹਤਾੜ ਪਿੰਡ ਜੀ, 105 ਨੌਜਵਾਨ ਉਸ ਪਿੰਡ ਦੇ ਜਿਨ੍ਹਾਂ ਨੇ ਸਾਰੀ ਅੱਜ ਭੂਮਿਕਾ ਨਿਭਾਈ ਹੈਗੀ ਆ। ਇਹ ਜੇ ਨੌਜਵਾਨਾਂ ਦਾ ਸਨਮਾਨ ਕਰਨਾ ਵੀ ਬਣਦਾ ਹੈ।
ਨਹੀਂ ਨਹੀਂ, ਬਿਲਕੁਲ ਜੀ। ਮੈਂ ਇਨਫੈਕਟ ਉਹਨਾਂ ਦੇ ਨਾਲ ਹੀ ਗੱਲ ਕਰ ਰਹੀ ਸੀਗੀ। ਮੈਂ ਤੁਹਾਨੂੰ ਇਸ ਲਈ ਕਿਹਾ ਕਿ ਚਲੋ ਐਸਐਸਐਫ ਵੀ ਆਈ, ਉਹਨਾਂ ਦੀ ਵੀ ਬਹੁਤ ਵਧੀਆ ਉਹਨਾਂ ਨੇ ਡਿਊਟੀ ਨਿਭਾਈ, ਜਿਹੜੀ ਲੋਕਲ ਪੁਲਿਸ ਹੈ ਉਹ ਵੀ ਪਹੁੰਚੀ। ਇਨਫੈਕਟ ਸਾਡੇ ਮਮਦੋਟ ਥਾਣੇ, ਬਾਕੀ ਵੀ ਪਾਸ-ਪਾਸ ਦੇ ਥਾਣੇ ਤੇ ਏਆਰਪੀ ਟੀਮੇਂ ਵੀ ਇੱਥੇ ਰਵਾਨਾ ਕੀ ਗਈ।
ਫਿਰੋਜ਼ਪੁਰ ਸੇ ਵੀ ਸਾਡੇ ਦੋਨੋਂ ਐਸਪੀ ਸਾਹਿਬਾਨ ਇੱਥੇ ਇਮੀਡੀਏਟਲੀ ਦੌੜੇ ਆਏ, ਉਹ ਵੀ ਆਏ। ਪਰ ਜਿਹੜੀ ਗੁੱਡ ਸਮੈਰਿਟਨ ਜਿਹੜੇ ਹੈਗੇ, ਜਿਨ੍ਹਾਂ ਨੇ ਗੋਲਡਨ ਆਵਰ ਦੇ ਰਹਤੇ ਇਨ ਇੰਜਰਡ ਨੂੰ ਸ਼ਿਫਟ ਕੀਤਾ, ਉਹਨਾਂ ਨੇ ਸਭ ਸੇ ਅਹਿਮ ਭੂਮਿਕਾ ਨਿਭਾਈ ਹੈ। ਅਸੀਂ ਬਹੁਤ ਧੰਨਵਾਦੀ ਹਾਂ ਜਿਹੜੇ ਲੋਕਲ ਪਬਲਿਕ ਥੇ, ਵਿਜ਼ਿਟਰ ਸੀਗੇ, ਜੋ ਪਾਸਰ ਬਾਈ ਸੀਗੇ, ਜਿਨ੍ਹਾਂ ਨੇ ਮਦਦ ਕੀਤੀ ਹੈ ਜੀ।
ਕੀ ਕਾਰਨ ਮੈਨੂੰ ਪਤਾ ਲੱਗਿਆ?
ਜਿਵੇਂ ਸਾਨੂੰ ਪਤਾ ਚੱਲ ਰਿਹਾ ਨੇ, ਨੰਬਰ 1 ਤੇ ਜਿਹੜੀ ਸਵਾਰੀ ਉਹਦੀ ਗੱਡੀ ਸੀਗੀ, ਉਹ ਓਵਰਲੋਡਿੰਗ ਕਰਕੇ ਉਹ ਓਵਰਟੇਕ ਕਰਨ ਦੀ ਕੋਸ਼ਿਸ਼ ਕਰ ਰਹੀ ਸੀਗੀ ਗੱਡੀ ਨੂੰ, ਤੇ ਸਾਹਮਣੇ ਸੇ ਫਾਜ਼ਿਲਕਾ ਸਾਈਡ ਸੇ ਜਿਹੜਾ ਟਰੱਕ ਆ ਰਿਹਾ ਸੀ, उससे ਉਹਨਾਂ ਦੀ ਮੁੱਠਭੇੜ ਹੋ ਗਈ ਬੇਸਿਕਲੀ, ਜਿਹੜੀ ਟੱਕਰ ਲੱਗੀ।
ਪਤਾ ਲੱਗਿਆ ਕਿ ਧੁੰਦ ਧੁੰਦ
ਇਹ ਸਾਰਾ ਕੁਝ ਅਸੀਂ ਵੈਰੀਫਾਈ ਕਰ ਰਹੇ ਹਾਂ। ਹਾਦਸੇ ਦੇ ਜਿੰਨੇ ਕਾਰਨ ਹੈ, ਉਹ ਸਾਰੇ ਸਪੌਟ 'ਤੇ ਰਹਿ ਕੇ ਅਸੀਂ ਵੈਰੀਫਾਈ ਕਰਾਂਗੇ। ਜਿਹੜੀ ਲੋਕਲ ਪੁਲਿਸ ਹੈ, ਪ੍ਰੋਪਰ ਇਹਦੇ ਵਿੱਚ ਕੇਸ ਰਜਿਸਟਰ ਕਰਕੇ, ਐਫਆਈਆਰ ਰਜਿਸਟਰ ਕਰਕੇ ਇਸਕੀ ਤਹਿ ਤੱਕ ਵੀ ਜਾਵਾਂਗੇ ਜੀ।
Thank you madam.
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹੜਾ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ ਐਨਆਰਆਈ ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਣ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ 6 ਇੰਚੀ ਬਲੋਕ। ਅੱਛਾ ਜੀ। ਤੇ ਇਹਦੀ 9 ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ 6 ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ 6 ਇੰਚ ਉਚਾਈ ਉੱਪਰ ਨੂੰ। ਲਗਭਗ ਇਹ 3.5 ਇੱਟਾਂ, 4 ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ। ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ। ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, 2 ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੌਕ ਯੂਜ਼ ਕਰਦੇ ਆ, ਇਹ 'ਚ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ। ਤੇ ਦੂਸਰਾ ਇਹ ਹੈ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਆ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਆ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਪੈਸਾ ਵੀ ਸੇਵ ਹੋਏਗਾ।